ਦੋਸਤੋ, ਵੱਡੀ ਖਬਰ ਆ ਚੁੱਕੀ ਹੈ, ਬਜ਼ੁਰਗਾਂ ਦੇ ਲਈ ਵੱਡੀ ਖੁਸ਼ਖਬਰੀ, 3000 ਰੁਪਏ ਦੀ ਜਿਹੜੀ ਪੈਨਸ਼ਨ ਮਹੀਨੇ ਦੀ ਉਹ ਕਰ ਦਿੱਤੀ ਗਈ ਹੈ। ਜੀ ਹਾਂ ਦੋਸਤੋ, ਬਜ਼ੁਰਗਾਂ ਦੇ ਲਈ ਇੱਕ ਵੱਡੀ ਖਬਰ ਆ ਚੁੱਕੀ ਹੈ, ਕਿਉਂਕਿ ਸਰਕਾਰ ਨੇ ਚਾਰ ਵੱਡੇ ਐਲਾਨ ਕਰ ਦਿੱਤੇ ਨੇ। ਜਿਨ੍ਹਾਂ ਬਜ਼ੁਰਗਾਂ ਦੀ ਉਮਰ 60 ਸਾਲ ਤੋਂ ਉੱਪਰ ਨੇ, ਤਾਂ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦੇਖਣੀ ਚਾਹੀਦੀ ਹੈ। ਜੀ ਹਾਂ ਦੋਸਤੋ, ਕਿਹੜੇ ਉਹ ਚਾਰ ਵੱਡੇ ਐਲਾਨ ਨੇ, ਜਿਸ ਦੇ ਵਿੱਚ ਪਹਿਲਾ ਜਿਹੜਾ ਵੱਡਾ ਐਲਾਨ ਹੈ ਉਹ 3000 ਰੁਪਏ ਪੈਨਸ਼ਨ ਮਹੀਨਾ ਦਾ ਹੈ, ਜਿਹੜਾ ਕਿ ਮਹੀਨੇ ਦੀ ਹੁਣ 3000 ਰੁਪਏ ਪੈਨਸ਼ਨ ਦਿੱਤੀ ਜਾਵੇਗੀ। ਇਸ ਤਰੀਕੇ ਨਾਲ ਤਿੰਨ ਹੋਰ ਵੱਡੇ ਐਲਾਨ ਕੀਤੇ ਗਏ ਨੇ, ਕਿਹੜੇ ਕਿਹੜੇ ਨੇ ਆਪਾਂ ਵੀਡੀਓ ਦੇ ਵਿੱਚ ਦੇਖਾਂਗੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਤੇ ਆਪਣੇ ਯਾਰਾਂ ਮਿੱਤਰਾਂ ਕੋਲ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਸਰਕਾਰ ਨੇ ਜਿਹੜੀ ਬਜ਼ੁਰਗਾਂ ਦੇ ਲਈ ਹੈ, ਜਿਨ੍ਹਾਂ ਦੀ 60 ਸਾਲ ਤੋਂ ਉਮਰ ਵੱਧ ਹੈ, ਉਹਨਾਂ ਦੇ ਲਈ ਚਾਰ ਵੱਡੇ ਐਲਾਨ ਕਿਹੜੇ ਕੀਤੇ ਨੇ, ਤਾਂ ਜੋ ਉਹ ਚਾਰ ਵੱਡੇ ਐਲਾਨਾਂ ਦਾ ਜਿਹੜਾ ਫਾਇਦਾ ਉਹ ਬਜ਼ੁਰਗ ਚੱਕਣ ਜਿਨ੍ਹਾਂ ਦੀ 60 ਸਾਲ ਤੋਂ ਉਮਰ ਵੱਧ ਹੈ। ਜਿਸ ਦੇ ਵਿੱਚ ਪਹਿਲਾ ਜਿਹੜਾ ਐਲਾਨ ਹੈ ਉਹ 3000 ਪੈਨਸ਼ਨ ਕੀਤੇ ਜਾਣ ਦਾ ਹੈ। ਤਾਂ ਦੋਸਤੋ, ਆਓ ਚੱਲਦੇ ਹਾਂ, ਕੀ ਨਵੀਂ ਵੱਡੀ ਅਪਡੇਟ ਆਈ ਹੈ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਵੱਡੀ ਉਮਰ ਵਾਲਿਆਂ ਦੇ ਲਈ ਖੁਸ਼ਖਬਰੀ, ਸਰਕਾਰ ਨੇ ਸ਼ੁਰੂ ਕੀਤੀਆਂ ਚਾਰ ਨਵੀਆਂ ਯੋਜਨਾਵਾਂ, ਜਾਣੋ ਪੂਰੀ ਜਾਣਕਾਰੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਵੱਡੀ ਖਬਰ ਆਈ ਹੈ, ਜਿਹੜੇ ਵੱਡੀ ਉਮਰ ਦੇ ਲੋਕ ਨੇ, ਯਾਨੀ ਕਿ 60 ਸਾਲ ਤੋਂ ਉੱਪਰ ਦੇ ਜਿਹੜੇ ਵਰਿਸ਼ਠ ਨਾਗਰਿਕ ਨੇ, ਉਹਨਾਂ ਦੇ ਲਈ ਸਰਕਾਰ ਨੇ ਚਾਰ ਨਵੀਆਂ ਜਿਹੜੀਆਂ ਆ ਯੋਜਨਾਵਾਂ ਸ਼ੁਰੂ ਕਰ ਦਿੱਤੀਆਂ ਨੇ। ਆਓ ਜਾਣਦੇ ਹਾਂ ਕੀ ਕੀ ਯੋਜਨਾਵਾਂ ਸ਼ੁਰੂ ਕੀਤੀਆਂ ਨੇ। ਭਾਰਤ ਸਰਕਾਰ ਨੇ 60 ਸਾਲ ਜਾਂ ਫਿਰ ਇਸ ਤੋਂ ਵੱਧ ਉਮਰ ਵਾਲੇ ਬਜ਼ੁਰਗਾਂ ਦੇ ਲਈ ਚਾਰ ਨਵੇਂ ਯੋਜਨਾਵਾਂ ਦੀ ਸ਼ੁਰੂਆਤ ਕੀਤੀ ਹੈ। ਇਹ ਸਕੀਮ ਬਜ਼ੁਰਗਾਂ ਦੀ ਆਰਥਿਕ ਮਦਦ ਦੇ ਲਈ, ਸਿਹਤ ਸੰਭਾਲ ਦੇ ਲਈ, ਰੋਜ਼ਗਾਰ ਦੇ ਮੌਕੇ ਦੇਣ ਦੇ ਲਈ ਅਤੇ ਰਿਹਾਇਸ਼ ਦੀ ਸਹੂਲਤ ਮੁਹੱਈਆ ਕਰਵਾਉਣ ਦੇ ਲਈ ਬਣਾਈਆਂ ਗਈਆਂ ਹਨ। ਇਹ ਜਿਹੜੀਆਂ ਚਾਰ ਸੁਵਿਧਾਵਾਂ ਦਿੱਤੀਆਂ ਨੇ, ਚਾਰ ਯੋਜਨਾਵਾਂ ਚਲਾਈਆਂ ਨੇ, ਇਹਨਾਂ ਦਾ ਬਜ਼ੁਰਗਾਂ ਦੀ ਜ਼ਿੰਦਗੀ 'ਤੇ ਕੀ ਅਸਰ ਪਏਗਾ? ਇੱਕ ਤਾਂ ਉਹਨਾਂ ਨੂੰ ਆਰਥਿਕ ਮਦਦ ਮਿਲੇਗੀ, ਯਾਨੀ ਕਿ ਪੈਸੇ ਦੀ, ਜਿਵੇਂ ਕਿ ਤੁਹਾਨੂੰ ਦੱਸਤਾ ਕਿ ਪਹਿਲੇ 3-3000 ਰੁਪਏ ਪੈਨਸ਼ਨ ਕਰ ਦਿੱਤੀ ਗਈ ਹੈ। ਸਿਹਤ ਸੰਭਾਲ ਹੋਏਗੀ ਉਹਨਾਂ ਦੀ, ਯਾਨੀ ਕਿ ਜੋ ਵੀ ਉਹਨਾਂ ਨੂੰ ਅੱਜ ਕੱਲ੍ਹ ਇਸ ਉਮਰ ਦੇ ਵਿੱਚ ਬਿਮਾਰੀ ਵਗੈਰਾ ਲੱਗਦੀ ਹੈ, ਉਹਨਾਂ ਦਾ ਇਲਾਜ ਵਗੈਰਾ ਕਰਨ ਦੇ ਲਈ ਵੀ ਇਹ ਸਕੀਮਾਂ ਚਲਾਈਆਂ ਗਈਆਂ ਨੇ। ਰੋਜ਼ਗਾਰ ਦੇ ਮੌਕੇ ਪੈਦਾ ਕਰਨੇ, ਕਿਉਂਕਿ ਇਸ ਉਮਰ ਦੇ ਵਿੱਚ ਪੈਨਸ਼ਨ ਤੋਂ ਇਲਾਵਾ ਕੋਈ ਰੋਜ਼ਗਾਰ ਦਾ ਸਾਧਨ ਨਹੀਂ ਹੁੰਦਾ, ਇਨਕਮ ਦਾ ਸਾਧਨ ਨਹੀਂ ਹੁੰਦਾ, ਇਸ ਕਰਕੇ ਉਹਨਾਂ ਨੂੰ ਰੋਜ਼ਗਾਰ ਦੇਣ ਦੇ ਵੀ ਮੌਕੇ ਪੈਦਾ ਕੀਤੇ ਜਾਣਗੇ। ਅਤੇ ਕਈ ਵਾਰ ਇਹ ਹੁੰਦਾ ਕਿ ਜਵਾਕ ਉਹਨਾਂ ਨੂੰ ਆਪਣੇ ਘਰੋਂ ਬਾਹਰ ਕੱਢ ਦਿੰਦੇ, ਉਹਨਾਂ ਨੂੰ ਬਿਰਧ ਆਸ਼ਰਮ 'ਚ ਰਹਿਣਾ ਪੈਂਦਾ। ਤਾਂ ਇਸ ਕਰਕੇ ਰਿਹਾਇਸ਼ ਦੀ ਸਹੂਲਤ ਵੀ ਇਹਨਾਂ ਚਾਰ ਜਿਹੜੀਆਂ ਸਕੀਮਾਂ ਚਲਾਈਆਂ ਨੇ ਦੇ ਤਹਿਤ ਇਹਨਾਂ ਬਜ਼ੁਰਗਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਦੱਸ ਦਈਏ ਕਿ ਦੇਸ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਜ਼ੁਰਗ ਨਾਗਰਿਕ ਰਹਿੰਦੇ ਹਨ। ਇਸ ਦੇ ਲਈ ਉਹਨਾਂ ਦੀ ਸੁਰੱਖਿਆ ਅਤੇ ਸੁੱਖ ਸੁਵਿਧਾ ਲਈ ਇਹੋ ਜਿਹੀਆਂ ਯੋਜਨਾਵਾਂ ਬਹੁਤ ਜ਼ਰੂਰੀ ਹਨ, ਜਿਹੜੀਆਂ ਕਿ ਹੁਣ ਸਰਕਾਰ ਨੇ ਚਲਾਈਆਂ ਨੇ।
ਚਾਰ ਨਵੀਆਂ ਯੋਜਨਾਵਾਂ ਦੀ, ਸਰਕਾਰੀ ਯੋਜਨਾਵਾਂ ਦੀ ਜਿਹੜੀ ਝਲਕ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜੀ ਯੋਜਨਾਵਾਂ ਦਾ ਨਾਮ ਆਪਾਂ ਦੇਖਾਂਗੇ, ਫਿਰ ਉਸ ਯੋਜਨਾਵਾਂ ਦੇ ਨਾਮ ਦੇ ਸਾਹਮਣੇ ਉਹਨਾਂ ਦੇ ਮੁੱਖ ਲਾਭ ਕੀ ਹੋਣ ਵਾਲੇ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਤਾਂ ਤੁਹਾਨੂੰ ਦੱਸ ਦਈਏ ਕਿ ਬਜ਼ੁਰਗ ਪੈਨਸ਼ਨ ਯੋਜਨਾ ਇਹ ਪਹਿਲੀ ਯੋਜਨਾ ਹੈ ਜਿਸ ਦੇ ਵਿੱਚ ਮਾਸਿਕ ਆਮਦਨ ਰੂਪ ਦੇ ਵਿੱਚ ਪੈਨਸ਼ਨ, ਯਾਨੀ ਕਿ ਕੁਛ ਨਾ ਕੁਛ ਜਿਹੜੀ ਪੈਨਸ਼ਨ ਹੈ ਉਹਨਾਂ ਨੂੰ ਪੈਸੇ ਦਿੱਤੇ ਜਾਣ ਹਰ ਮਹੀਨੇ। ਦੂਸਰਾ ਹੈ ਬਜ਼ੁਰਗ ਸਿਹਤ ਬੀਮਾ ਯੋਜਨਾ, ਹਸਪਤਾਲਾਂ ਦੇ ਵਿੱਚ ਮੁਫਤ ਇਲਾਜ ਦੀ ਸਹੂਲਤ ਦਿੱਤੀ ਜਾਏਗੀ ਇਸ ਯੋਜਨਾ ਦੇ ਵਿੱਚ। ਉਸ ਤੋਂ ਅਗਲਾ ਹੈ ਬਜ਼ੁਰਗ ਰੋਜ਼ਗਾਰ ਮਿਸ਼ਨ, ਤੇ ਇਸ ਦੇ ਵਿੱਚ ਕੰਮ ਕਰਨ ਦੇ ਮੌਕੇ ਅਤੇ ਕੌਸ਼ਲ ਪ੍ਰਸ਼ਿਕਸ਼ਣ ਦਿੱਤੇ ਜਾਣਗੇ। ਉਸ ਤੋਂ ਬਾਅਦ ਹੈ ਸਸਤਾ ਘਰ ਯੋਜਨਾ, ਘਰ ਦੇ ਲਈ ਆਰਥਿਕ ਸਹਾਇਤਾ ਅਤੇ ਸਬਸਿਡੀ, ਯਾਨੀ ਕਿ ਉਹਨਾਂ ਨੂੰ ਘਰ ਦੀ ਸਹੂਲਤ ਵੀ ਮੁਹੱਈਆ ਕਰਵਾਈ ਜਾਏਗੀ। ਤਾਂ ਸਭ ਤੋਂ ਪਹਿਲਾਂ ਜਿਹੜੀ ਸਕੀਮ ਹੈ ਉਹ ਹੈ ਬੁਢਾਪਾ ਪੈਨਸ਼ਨ ਯੋਜਨਾ। ਇਸ ਸਕੀਮ ਦੇ ਅਨੁਸਾਰ ਇਸ ਯੋਜਨਾ ਦਾ ਮੁੱਖ ਉਦੇਸ਼ ਬਜ਼ੁਰਗਾਂ ਨੂੰ ਹਰ ਮਹੀਨੇ ਦੀ ਨਿਸ਼ਚਿਤ ਆਮਦਨ ਪ੍ਰਦਾਨ ਕਰਨਾ, ਯਾਨੀ ਕਿ ਇੱਕ ਪੱਕੇ ਤਰੀਕੇ ਦੇ ਨਾਲ ਵੀ ਇੰਨਾ ਪੈਸਾ ਉਹਨਾਂ ਨੂੰ ਦਿੱਤਾ ਹੀ ਜਾਣਾ ਹੈ। ਸਰਕਾਰ ਨੇ ਹੁਣ ਮਾਸਿਕ ਪੈਨਸ਼ਨ ਰਕਮ ਨੂੰ 3000 ਪ੍ਰਤੀ ਮਹੀਨਾ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ, 3000 ਰੁਪਏ ਮਹੀਨਾ ਕਰ ਦਿੱਤਾ ਹੈ। ਇਹ ਰਕਮ ਸਿੱਧੀ ਬਜ਼ੁਰਗਾਂ ਦੇ ਬੈਂਕ ਖਾਤੇ ਦੇ ਵਿੱਚ ਆਉਂਦੀ ਹੈ ਤੇ ਇਹ ਜਿਹੜੀ ਰਕਮ ਹੈ ਸਿੱਧੀ ਉਹਨਾਂ ਦੇ ਖਾਤੇ ਵਿੱਚ ਜਿਹੜਾ ਆਉਂਦੀ ਹੈ, ਉਹ ਖਾਤਾ ਉਹਨਾਂ ਦੇ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਚਾਹੀਦਾ ਹੈ, ਤੇ ਤਾਂ ਜੋ DBT ਦੇ ਰਾਹੀਂ ਜਿਹੜਾ ਹੈ ਸਕੀਮ ਹੈ ਉਹਨਾਂ ਦੇ ਖਾਤੇ ਦੇ ਵਿੱਚ ਡਾਇਰੈਕਟ ਪਹੁੰਚੀ ਜਾ ਸਕੇ। ਇਸ ਦੇ ਲਈ ਤੁਹਾਨੂੰ ਕਿਹੜੇ ਕਿਹੜੇ ਦਸਤਾਵੇਜ਼ਾਂ ਦੀ ਲੋੜ ਪਏਗੀ, ਤੁਹਾਨੂੰ ਦੱਸ ਦਈਏ ਕਿ ਇੱਕ ਤਾਂ ਉਮਰ ਦਾ ਸਬੂਤ ਹੈ ਜਿਹੜਾ ਕਿ 60 ਸਾਲ ਉਹਨਾਂ ਦੀ ਉਮਰ ਹੋਣੀ ਚਾਹੀਦੀ ਹੈ। ਆਧਾਰ ਕਾਰਡ ਜਾਂ ਫਿਰ ਜਨਮ ਪ੍ਰਮਾਣ ਪੱਤਰ ਦੇ ਹਿਸਾਬ ਨਾਲ ਉਹਨਾਂ ਦੀ ਉਮਰ ਇਹ 60 ਸਾਲ ਹੋਣੀ ਚਾਹੀਦੀ ਹੈ। ਆਮਦਨ ਦਾ ਪ੍ਰੂਫ ਲੱਗੇਗਾ, ਕਿੰਨੀ ਕੁ ਉਹਨਾਂ ਦੀ ਆਮਦਨ ਹੈ, ਤੇ ਬੈਂਕ ਖਾਤੇ ਦੀ ਨੰਬਰ ਦੀ ਹੈ ਜਿਹੜੀ ਫੋਟੋਕਾਪੀ, ਯਾਨੀ ਕਿ ਪਾਸਬੁੱਕ ਦੀ ਫੋਟੋਕਾਪੀ ਲੱਗੇਗੀ। ਅੱਗੇ ਲਿਖਦੇ ਨੇ, ਇਹ ਯੋਜਨਾ ਬਜ਼ੁਰਗਾਂ ਨੂੰ ਆਰਥਿਕ ਸੁਰੱਖਿਆ ਦੇਣ ਦੇ ਲਈ ਉਹਨਾਂ ਦੀ ਜੀਵਨ ਸ਼ੈਲੀ ਨੂੰ ਸੁਧਾਰੇਗੀ, ਯਾਨੀ ਕਿ ਜੋ ਵੀ ਉਹਨਾਂ ਦੇ ਕੰਮ ਖਰਚੇ ਨੇ ਛੋਟੇ ਮੋਟੇ, ਉਹ ਉਹਨਾਂ ਨੂੰ ਸੁਧਾਰ ਸਕਦੀ ਹੈ, ਉਹਨਾਂ ਨੂੰ ਦਿੱਕਤ ਨਹੀਂ ਆਏਗੀ। ਉਸ ਤੋਂ ਅਗਲਾ ਹੈ ਬਜ਼ੁਰਗ ਸਿਹਤ ਬੀਮਾ ਯੋਜਨਾ। ਇਸ ਯੋਜਨਾ ਰਾਹੀਂ ਬਜ਼ੁਰਗਾਂ ਨੂੰ ਸਰਕਾਰੀ ਅਤੇ ਨਿੱਜੀ ਹਸਪਤਾਲਾਂ ਦੇ ਵਿੱਚ ਕੈਸ਼ਲੈਸ ਇਲਾਜ ਦੀ ਸਹੂਲਤ ਦਿੱਤੀ ਜਾਂਦੀ ਹੈ। ਇਸ ਦੇ ਤਹਿਤ 5 ਲੱਖ ਰੁਪਏ ਤੱਕ ਦਾ ਜਿਹੜਾ ਹੈ ਸਿਹਤ ਬੀਮਾ ਕਵਰ ਮਿਲਦਾ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ 5 ਲੱਖ ਦਾ ਜਿਹੜਾ ਸਿਹਤ ਬੀਮਾ ਦਾ ਜਿਹੜਾ ਕਵਰ ਕੀਤਾ ਜਾਂਦਾ ਹੈ ਬਜ਼ੁਰਗਾਂ ਨੂੰ, ਤੇ ਉੱਥੇ ਹੀ ਪੰਜਾਬ ਸਰਕਾਰ ਨੇ ਵੀ ਆਪਣਾ ਇੱਕ 10 ਲੱਖ ਦਾ ਰੁਪਏ ਤੱਕ ਦਾ ਜਿਹੜਾ ਇੱਕ ਸਕੀਮ ਚਲਾਈ ਹੈ, ਉਹ ਵੀ ਸਿਹਤ ਬੀਮਾ ਦੇ ਹਿਸਾਬ ਨਾਲ ਚਲਾਈ ਹੈ। ਤੁਸੀਂ ਉਹ ਵੀ ਕਾਰਡ ਬਣਵਾ ਲੈਣਾ ਹੈ। ਖਾਸ ਗੱਲ ਇਹ ਹੈ ਕਿ ਇਹ ਯੋਜਨਾ ਦੇ ਵਿੱਚ ਪੁਰਾਣੀਆਂ ਬਿਮਾਰੀਆਂ, ਜਿਵੇਂ ਕਿ ਕਿਸੇ ਨੂੰ ਜੇ ਸ਼ੂਗਰ ਹੋਈ ਹੋਵੇ, ਦਿਲ ਦੀ ਬਿਮਾਰੀ ਹੋਵੇ, ਯਾਨੀ ਕਿ ਜਿਹੜਾ ਹਾਈ ਬਲੱਡ ਪ੍ਰੈਸ਼ਰ ਹੋਵੇ, ਹਾਈ BP ਦੀ ਬਿਮਾਰੀ ਹੋਵੇ ਕੋਈ, ਇਹਨਾਂ ਨੂੰ ਸਾਰਿਆਂ ਨੂੰ ਸ਼ਾਮਲ ਕੀਤਾ ਗਿਆ ਹੈ। ਤੇ ਇਹ ਸਕੀਮ ਉਹਨਾਂ ਬਜ਼ੁਰਗਾਂ ਦੇ ਲਈ ਵੱਡੀ ਮਦਦ ਹੈ ਜਿਨ੍ਹਾਂ ਦੇ ਕੋਲ ਇਲਾਜ ਦੇ ਲਈ ਵਿੱਤੀ ਸਾਧਨ ਨਹੀਂ ਹਨ, ਯਾਨੀ ਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਆਪਣਾ ਇਲਾਜ ਕਰਾ ਸਕਣ, ਤੇ ਇਸ ਯੋਜਨਾ ਦੇ ਤਹਿਤ, ਬਜ਼ੁਰਗ ਸਿਹਤ ਬੀਮਾ ਯੋਜਨਾ ਦੇ ਤਹਿਤ ਉਹ ਆਪਣਾ ਜਿਹੜਾ ਇਲਾਜ ਕਰਾ ਸਕਦੇ ਹਨ। ਉਸ ਤੋਂ ਬਾਅਦ ਕਰੀਏ ਬਜ਼ੁਰਗ ਰੋਜ਼ਗਾਰ ਮਿਸ਼ਨ। ਇਸ ਯੋਜਨਾ ਦਾ ਮਕਸਦ ਉਹਨਾਂ ਬਜ਼ੁਰਗਾਂ ਨੂੰ ਕੰਮ ਦੇ ਮੌਕੇ ਦੇਣਾ ਹੈ ਜੋ ਹਜੇ ਵੀ ਤਜਰਬੇ ਦੇ ਨਾਲ ਕਿਸੇ ਵੀ ਖੇਤਰ ਦੇ ਵਿੱਚ ਯੋਗਦਾਨ ਜਿਹੜਾ ਪਾਉਣਾ ਚਾਹੁੰਦੇ ਹਨ, ਯਾਨੀ ਕਿ ਉਹਨਾਂ ਨੂੰ ਤਜਰਬਾ ਵੀ ਹੈ ਅਤੇ ਉਹ ਚਾਹੁੰਦੇ ਆ ਕਿ ਅਸੀਂ ਕੰਮ ਕਰ ਸਕਦੇ ਹਾਂ, ਅਤੇ ਉਹਨਾਂ ਨੂੰ ਇਸ ਮਿਸ਼ਨ ਜਿਹੜਾ ਬਜ਼ੁਰਗ ਰੋਜ਼ਗਾਰ ਮਿਸ਼ਨ ਦਾ ਹਿੱਸਾ ਬਣਾਉਣਾ ਹੈ, ਉਹ ਇਸ ਮਿਸ਼ਨ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਨੇ। ਜੇ ਉਹ ਚਾਹੁੰਦੇ ਆ ਕਿ ਅਸੀਂ ਕਿਤੇ ਕੰਮ ਕਰਨਾ ਚਾਹੁੰਦੇ, ਤਾਂ ਉਹਨਾਂ ਨੂੰ ਵੀ ਉਹਨਾਂ ਦੇ ਮੌਕੇ ਪ੍ਰਦਾਨ ਕੀਤੇ ਜਾਣਗੇ। ਸਰਕਾਰ ਵੱਲੋਂ ਉਹਨਾਂ ਦੇ ਲਈ ਵਿਸ਼ੇਸ਼ ਇੱਕ ਕੌਸ਼ਲ ਪ੍ਰਸ਼ਿਕਸ਼ਣ ਪ੍ਰੋਗਰਾਮ ਅਤੇ ਪਾਰਟ ਟਾਈਮ ਕੰਮ ਦੇ ਮੌਕੇ ਮੁਹੱਈਆ ਕਰਵਾਏ ਜਾਣਗੇ, ਯਾਨੀ ਕਿ ਉਹਨਾਂ ਨੂੰ ਇੱਕ ਟ੍ਰੇਨਿੰਗ ਦਿੱਤੀ ਜਾਏਗੀ ਅਤੇ ਉਹਨਾਂ ਨੂੰ ਪਾਰਟ ਟਾਈਮ ਕੰਮ ਕਰਨ ਦੇ ਵੀ ਮੌਕੇ ਦਿੱਤੇ ਜਾਣਗੇ ਵੀ ਉਹ ਆਪਣਾ ਟਾਈਮ ਕੱਢ ਕੇ ਕੁਛ ਕੰਮ ਕਰਨ, ਤਾਂ ਜੋ ਉਹਨਾਂ ਨੂੰ ਥੋੜ੍ਹੀ ਬਹੁਤੀ ਅਰਨਿੰਗ ਹੋ ਸਕੇ। ਇਸ ਦੇ ਨਾਲ ਬਜ਼ੁਰਗਾਂ ਨੂੰ ਆਰਥਿਕ ਆਜ਼ਾਦੀ ਅਤੇ ਸਵਾਭਿਮਾਨ ਮਿਲੇਗਾ, ਤਾਂ ਉਹਨਾਂ ਨੂੰ ਇਹ ਕਿਸੇ ਅੱਗੇ ਹੱਥ ਨਹੀਂ ਅੱਡਣੇ ਪੈਣਗੇ। ਉਹ ਆਪਣੇ ਇੱਕ ਤਾਂ ਪੈਸੇ ਕਮਾਉਣਗੇ ਅਤੇ ਨਾ ਕਿਸੇ ਦੇ ਅੱਗੇ ਹੱਥ ਜੋੜਨੇ ਪੈਣਗੇ। ਚੌਥਾ ਵੱਡਾ ਜਿਹੜਾ ਐਲਾਨ ਹੈ ਸਰਕਾਰ ਦਾ, ਉਹ ਇਹ ਹੈ ਕਿ ਜਿਹੜਾ ਸਸਤਾ ਘਰ ਯੋਜਨਾ ਹੈ, ਯਾਨੀ ਕਿ ਇਸ ਤਰੀਕੇ ਨਾਲ ਬਜ਼ੁਰਗਾਂ ਦੇ ਲਈ ਸਸਤੇ ਘਰਾਂ ਦੀ ਸੁਵਿਧਾ ਪ੍ਰਦਾਨ ਕਰਨ ਦੇ ਲਈ ਇਹ ਯੋਜਨਾ ਸ਼ੁਰੂ ਕੀਤੀ ਗਈ ਹੈ। ਇਸ ਯੋਜਨਾ ਦੇ ਤਹਿਤ ਘਰ ਖਰੀਦਣ ਜਾਂ ਫਿਰ ਕਿਰਾਏ 'ਤੇ ਲੈਣ ਦੇ ਲਈ ਸਰਕਾਰੀ ਸਹਾਇਤਾ ਅਤੇ ਸਬਸਿਡੀ ਮਿਲਦੀ ਹੈ। ਯਾਨੀ ਕਿ ਜੇ ਤੁਸੀਂ ਘਰ, ਮੰਨ ਲਓ ਬਜ਼ੁਰਗ ਹੈ ਜਿਹੜਾ, ਇਸ ਨਵੀਂ ਸਕੀਮ ਦੇ ਅਨੁਸਾਰ 60 ਸਾਲ ਤੋਂ ਉੱਪਰ ਜਿਹੜਾ ਬਜ਼ੁਰਗ ਹੈ, ਉਹ ਜੇ ਘਰ ਆਪਣਾ ਲੈਣਾ ਚਾਹੁੰਦਾ ਹੈ, ਉਸ ਨੂੰ ਸਰਕਾਰੀ ਸਹਾਇਤਾ ਮਿਲੇਗੀ ਅਤੇ ਜਿਹੜਾ ਉਹ ਮੰਨ ਲਓ 5 ਲੱਖ ਰੁਪਏ ਦਾ ਜਿਹੜਾ ਵੀ ਹੈ ਉਹ ਲੈਣਗੇ, ਠੀਕ ਹੈ, ਉਹਦੇ ਵਿੱਚ ਸਬਸਿਡੀ ਵੀ ਮਿਲੇਗੀ। ਇਹ ਸਬਸਿਡੀ ਤੁਹਾਨੂੰ ਦੱਸ ਦਈਏ ਕਿ 25% ਤੋਂ ਲੈ ਕੇ ਇਹ ਤੁਹਾਡੀ 40% ਤੱਕ ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। ਘਰਾਂ ਦੇ ਵਿੱਚ ਬਜ਼ੁਰਗਾਂ ਦੀ ਵਿਸ਼ੇਸ਼ ਸੁਵਿਧਾਵਾਂ, ਯਾਨੀ ਕਿ ਜਿਹੜੇ ਘਰ ਨੇ ਉਹਨਾਂ ਦੇ ਵਿੱਚ ਵਿਸ਼ੇਸ਼ ਸੁਵਿਧਾਵਾਂ ਕੀ ਹੋਣਗੀਆਂ, ਤੁਹਾਨੂੰ ਦੱਸ ਦਈਏ ਕਿ ਇੱਕ ਤਾਂ ਐਮਰਜੈਂਸੀ ਹੈ, ਮੈਡੀਕਲ ਸਹੂਲਤ ਹੋਏਗੀ, ਸੁਰੱਖਿਆ ਪ੍ਰਬੰਧ ਹੋਣਗੇ ਉਹਨਾਂ ਦੇ ਅਤੇ ਆਰਾਮਦਾਇਕ ਰਹਿਣ ਦੀ ਥਾਂ ਹੋਏਗੀ। ਅਤੇ ਇਹ ਯੋਜਨਾਵਾਂ ਇਕੱਲੇ ਰਹਿੰਦੇ ਜਾਂ ਫਿਰ ਬਜ਼ੁਰਗਾਂ ਦੇ ਲਈ ਬਹੁਤ ਫਾਇਦੇਮੰਦ, ਆਤਮ ਨਿਰਭਰਤਾ ਵੱਲ ਇੱਕ ਵੱਡਾ ਕਦਮ ਹਨ। ਤੁਹਾਨੂੰ ਦੱਸ ਦਈਏ ਕਿ ਇਹ ਯੋਜਨਾ ਜਿਹੜੀ ਸਪੈਸ਼ਲ ਚਲਾਈ ਗਈ ਹੈ, ਇਹ ਉਹਨਾਂ ਬਜ਼ੁਰਗਾਂ ਦੇ ਲਈ ਹੈ ਜਿਹੜੇ ਕਿ ਇਕੱਲੇ ਰਹਿੰਦੇ ਨੇ, ਜਿਵੇਂ ਕਿ ਕਈ ਵਾਰ ਬੱਚੇ ਉਹਨਾਂ ਨੂੰ ਕੱਢ ਦਿੰਦੇ ਨੇ ਘਰੋਂ ਬਾਹਰ। ਉਹਨਾਂ ਬਜ਼ੁਰਗਾਂ ਦੇ ਲਈ ਇਹ ਸਕੀਮ ਚਲਾਈ ਗਈ ਹੈ ਤਾਂ ਜੋ ਉਹ ਆਪਣੇ ਆਤਮ ਨਿਰਭਰ ਹੋ ਕੇ ਆਪਣਾ ਗੁਜ਼ਾਰਾ ਕਰ ਸਕਣ। ਜੋ ਵੀ ਬਜ਼ੁਰਗ ਇਹਨਾਂ ਯੋਜਨਾਵਾਂ ਦਾ ਲਾਭ ਲੈਣਾ ਚਾਹੁੰਦੇ ਹਨ, ਮੇਨ ਗੱਲ ਆ ਗਈ ਕਿ ਜੇ ਕੋਈ ਬਜ਼ੁਰਗ ਇਹੋ ਜਿਹਾ ਹੈ ਕਿ ਜਿਹੜਾ ਇਹ ਵੀਡੀਓ ਦੇਖ ਰਿਹਾ ਅਤੇ ਉਸ ਨੂੰ ਇਹ ਚੀਜ਼ਾਂ ਦਾ ਲਾਭ ਲੈਣਾ ਹੈ, ਤਾਂ ਉਹਨਾਂ ਨੂੰ ਆਪਣੇ ਨੇੜਲੇ ਸਰਕਾਰੀ ਕੇਂਦਰ ਜਾਂ ਫਿਰ ਅਧਿਕਾਰਿਕ ਪੋਰਟਲ 'ਤੇ ਜਾ ਕੇ ਅਰਜ਼ੀ ਦੇਣਾ ਪਏਗਾ ਅਤੇ ਉਹ ਅਰਜ਼ੀ ਜਦੋਂ ਸਬਮਿਟ ਕਰਨਗੇ ਸਾਰੇ ਡਾਕੂਮੈਂਟ ਲਾ ਕੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੀ ਕੁਛ ਮਿਲਦਾ ਹੈ, ਉਹਨਾਂ ਦੀ ਰਿਕੁਆਇਰਮੈਂਟ ਕੀ ਹੈ, ਉਹ ਜਿਹੜੀ ਦੱਸਣਗੇ, ਉਹਦੇ ਹਿਸਾਬ ਨਾਲ ਬੈਕ ਉਹਨਾਂ ਤੋਂ ਰਿਵਰਟ ਆਏਗਾ, ਇੱਕ ਰਿਪਲਾਈ ਆਏਗਾ। ਉਹ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ ਸਾਨੂੰ ਜੇ ਘਰ ਬਣਾਉਣ ਵਾਸਤੇ ਪੈਸਾ ਚਾਹੀਦਾ ਹੈ, ਠੀਕ ਹੈ, ਇਹ ਕਿੰਨਾ ਕੁ ਪੈਸਾ ਚਾਹੀਦਾ ਸਾਨੂੰ, ਕਿੰਨਾ ਕੁ ਨਹੀਂ ਚਾਹੀਦਾ, ਇਹਦੀ ਵੈਰੀਫਿਕੇਸ਼ਨ ਜਿਹੜੀ ਉਹ ਕਰਨਗੇ ਸਰਕਾਰੀ ਬੰਦੇ। ਤਾਂ ਉਸ ਤੋਂ ਬਾਅਦ ਕੀ ਹੈ, ਇਹ ਸਰਕਾਰ ਹੈ ਜਿਹੜੀ ਆਪਣੇ ਇਹਨਾਂ ਚਾਰ ਵਾਅਦਿਆਂ ਨੂੰ ਪੂਰਾ ਕਰਦੀ ਦਿਖਾਈ ਹੋਈ ਦੇਵੇਗੀ, ਚਾਹੇ ਉਹ ਜਿਹੜਾ ਰੋਜ਼ਗਾਰ ਪ੍ਰਦਾਨ ਕਰਨਾ ਹੈ, ਚਾਹੇ ਉਹ ਜਿਹੜਾ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਘਰ ਦੇ ਵਾਸਤੇ ਲੋਨ ਵਗੈਰਾ ਮੁਹੱਈਆ ਕਰਵਾਉਣਾ, ਵਿੱਤੀ ਸਹਾਇਤਾ ਦੇਣਾ ਹੈ ਅਤੇ ਪੈਨਸ਼ਨ 'ਤੇ ਜਿਹੜੀ 3000 ਰੁਪਏ ਜਿਹੜੀ ਉਹ ਮਹੀਨਾ ਦਿੱਤੀ ਹੀ ਜਾ ਰਹੀ ਹੈ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।